ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਗਏ ਹਨ। ਉਹਨਾਂ ਦੱਸਿਆ ਕਿ ਜੋ ਕੇਂਦਰ ਸਰਕਾਰ ਵੱਲੋਂ ਨਵਾਂ ਬਿਜਲੀ ਐਕਟ ਲਾਗੂ ਕਰਨ ਦੇ ਲਈ ਸੂਬਿਆਂ ਨੂੰ ਭੇਜ ਦਿੱਤਾ ਹੈ, ਉਸ ਦਾ ਅਸੀਂ ਵਿਰੋਧ ਕਰਦੇ ਹਾਂ। ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਸ ਨੂੰ ਲਾਗੂ ਨਾ ਕੀਤਾ ਜਾਵੇ, ਨਹੀਂ ਤਾਂ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ। ਅਗਲੀ ਮੰਗ ਵਿੱਚ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਝੋਨੇ ਤੇ 200 ਰੁਪਇਆ ਪ੍ਰਤੀ ਕੁਇੰਟਲ ਬੋਨਸ ਜਾਂ 7000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਪਰਾਲੀ ਸਾਂਭਣ ਦਾ ਕੰਮ ਕੀਤਾ ਜਾਵੇ ਅਤੇ ਗ੍ਰੀਨ ਟ੍ਰਿਬਿਊਨਲ ਦੀਆਂ ਸਿਫਾਰਸ਼ਾਂ ਨੂੰ ਲਾਗੂ ਕੀਤਾ ਜਾਵੇ। ਅਗਲੀ ਮੰਗ ਵਿੱਚ ਉਹਨਾਂ ਕਿਹਾ ਕਿ ਕਣਕ ਦੀ ਬਿਜਾਈ ਸਿਖਰਾਂ ਤੇ ਹੈ, ਪਰ ਡੀਏਪੀ ਖਾਦ ਦਾ ਕੋਈ ਪ੍ਰਬੰਧ ਨਹੀਂ। ਜੇ ਮਾੜੀ ਮੋਟੀ ਆਉਂਦੀ ਹੈ ਤਾਂ ਉਸ ਦੇ ਨਾਲ ਨੈਨੋ ਖਾਦ ਜਾਂ ਹੋਰ ਸਮਾਨ ਜੋੜ ਕੇ ਦਿੱਤਾ ਜਾਂਦਾ ਹੈ, ਜੋ ਕਿਸਾਨ ਦੇ ਕੋਈ ਕੰਮ ਨਹੀਂ ਆਉਂਦਾ। ਅਗਲੀ ਮੰਗ ਵਿੱਚ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨਾਲ ਜਦ ਕਿਸਾਨੀ ਸੰਘਰਸ਼ ਚੱਲੇ ਸਨ ਤਾਂ ਉਸ ਸਮੇਂ ਰੇਲਵੇ ਜਾਂ ਹੋਰ ਮਾਮਲੇ ਦਰਜ ਹੋਏ ਸਨ, ਉਹਨਾਂ ਸਭ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਕਿਸਾਨਾਂ ਵੱਲੋਂ ਤਿੱਖਾ ਸੰਘਰਸ਼ ਛੇੜਿਆ ਜਾਵੇਗਾ।
ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੇ ਖੇਤਾਂ 'ਚੋਂ ਪਰਾਲੀ ਚੱਕਣ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਧਰਨਾ?
ਮੈਂ ਗੁਰਦੀਪ ਸਿੰਘ ਰਾਮਪੁਰਾ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਤੇ ਅਸੀਂ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਸਮੁੱਚੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦੇਣੇ ਆ। ਸਰਕਾਰ ਇੱਥੋਂ ਦੀ ਸੈਂਟਰ ਦੀ ਹੋਵੇ, ਪੰਜਾਬ ਸਰਕਾਰ, ਉਹ ਕੋਈ ਸੁਣਵਾਈ ਨਹੀਂ ਕਰ ਰਹੀ। ਉਹ ਅਸੀਂ ਇਹਨਾਂ ਨੂੰ ਮੰਗ ਪੱਤਰ ਅੱਜ ਦੇ ਰਹੇ ਹਾਂ ਕਿ ਇੱਕ ਤਾਂ ਹੁਣੇ ਹੁਣੇ ਸੈਂਟਰ ਸਰਕਾਰ ਜਿਹੜਾ ਦਿੱਲੀ ਸਾਡੇ ਨਾਲ ਸਹਿਮਤੀ ਹੋਈ ਸੀ ਕਿ ਅਸੀਂ ਜਿਹੜਾ ਬਿਜਲੀ ਐਕਟ ਹੈ ਇਹਨੂੰ ਲਾਗੂ ਨਹੀਂ ਕਰਾਂਗੇ, ਕਿਸਾਨਾਂ ਨਾਲ, ਆਮ ਲੋਕਾਂ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਫੈਸਲਾ ਕਰਾਂਗੇ ਕੋਈ। ਉਹਨਾਂ ਨੇ ਧੱਕੇ ਨਾਲ ਸਟੇਟਾਂ ਨੂੰ ਭੇਜਤਾ। ਸਾਡੀ ਇਹ ਮੰਗ ਆ ਕਿ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਭਗਵੰਤ ਸਰਕਾਰ ਇਹਨੂੰ ਤੇ ਸਹਿਮਤੀ ਨਾ ਦੇਵੇ। ਜੇ ਸਹਿਮਤੀ ਦੇਊਗਾ ਤਾਂ ਉਹ ਲੋਕਾਂ ਦੇ ਰੋਹ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਵੇ। ਇਹ ਅਸੀਂ ਮੰਗ ਪੱਤਰ 'ਚ ਆ। ਦੂਜੀ ਸਾਡੀ ਮੰਗ ਹੈਗੀ ਆ, ਪਰਾਲੀ ਬਹੁਤ ਵੱਡਾ ਮੁੱਦਾ ਬਣਿਆ ਹੋਇਆ। ਸਾਡੀ ਪਹਿਲਾਂ ਵੀ ਸੀ ਕਿ ਜਾਂ ਤਾਂ 200 ਰੁਪਿਆ ਕੁਇੰਟਲ ਦੇ ਹਿਸਾਬ ਨਾਲ ਸਾਨੂੰ ਬੋਨਸ ਦੇ ਦਿਓ ਜਾਂ 7000 ਰੁਪਿਆ ਕਿੱਲੇ ਦਾ ਦੇ ਦਿਓ, ਜਾਂ ਅਸੀਂ ਉਹਨਾਂ ਤੋਂ ਗ੍ਰੀਨ ਟ੍ਰਿਬਿਊਨਲ ਦੀਆਂ ਸਿਫਾਰਸ਼ਾਂ ਲਾਗੂ ਕਰ ਦਿਓ ਭਾਈ। ਇੱਥੇ ਲਿਆ ਕੇ ਪਰਾਲੀ ਦਾ ਬੇਲਣੇ ਬੂਲਣੇ ਲਿਆ ਕੇ ਸਾਰੀਆਂ ਗੱਠਾਂ ਬਣਾ ਕੇ ਲੈ ਜਾਓ, ਸਾਨੂੰ ਤਾਂ ਸ਼ੌਂਕ ਨਹੀਂ ਕਿ ਅਸੀਂ ਬਿਜਲੀ ਤਾਰੇ। ਉਹਦੇ ਤੇ ਕੁਝ ਨਹੀਂ ਕਰਨ ਨੂੰ ਤਿਆਰ ਹੈ। ਇੱਕ ਸਿਰਫ 2000 ਬੇਲਣਾ ਲਿਆ, 2000 ਬੇਲਣੇ ਨਾਲ ਕੀ ਹੁੰਦਾ ਸਾਰੇ ਪੰਜਾਬ ਨੂੰ? ਤੇ ਸਾਡੀ ਜਿਹੜੀ ਕਣਕ ਆ ਉਹ ਲੇਟ ਹੁੰਦੀ ਹੈ, ਜਿਹਦੇ ਕਰਕੇ ਸਾਡੀ ਮਜਬੂਰੀ ਆ ਕਿ ਉਸ ਨੂੰ ਅੱਗ ਲਾਉਣਾ। ਇਹ ਸਾਡੀ ਮੰਗ ਆ ਕਿ ਇਹਦਾ ਪ੍ਰਬੰਧ ਕਰੋ, ਨਹੀਂ ਫਿਰ ਅਸੀਂ ਮਜਬੂਰੀ ਚ ਆਪਦੀ ਪਰਾਲੀ ਨੂੰ ਅੱਗ ਲਾਉਣਾ। ਦੂਜੀ ਸਾਡੀ ਮੰਗ ਹੈ ਕਿ ਖਾਦ ਵਾਲੀ, ਡੀਏਪੀ ਖਾਦ ਵੇਖੋ ਸਿਰ ਤੇ ਖੜੀ ਆ ਕਣਕ ਬੀਜੀ, ਡੀਏਪੀ ਖਾਦ ਦਾ ਕੋਈ ਪ੍ਰਬੰਧ ਨਹੀਂ। ਜੇ ਮਾੜੀ ਮੋਟੀ ਹੁੰਦੀ ਵੀ ਆ, ਉਹਦੇ ਨਾਲ ਨੈਨੋ ਤੇ ਹੋਰ ਸਮਾਨ ਦੇਣਾ ਸ਼ੁਰੂ ਕਰਦੇ, ਜਿਹੜਾ ਕਿ ਸਾਡੇ ਕੋਈ ਕੰਮ ਨਹੀਂ ਹੁੰਦਾ। ਇਹ ਸਾਡੀ ਮੰਗ ਆ ਕਿ ਉਹ ਉਹਦੇ ਨਾਲ ਸਮਾਨ ਦੇਣਾ ਵੀ ਬੰਦ ਕੀਤਾ ਤੇ ਡੀਏਪੀ ਦਾ ਤੁਰੰਤ ਪ੍ਰਬੰਧ ਕੀਤਾ ਜਾਵੇ। ਦੂਜੀ ਸਾਡੀ ਮੰਗ ਆ ਕਿ 17 ਮੌਚਰ ਆ ਜਿਹੜਾ ਨਮੀ ਹੁਣ ਵਧਣ ਲੱਗ ਗਈ, ਧੁੰਦਾਂ ਪੈਣ ਲੱਗ ਗਈਆਂ, ਇਹਨੂੰ 21 ਕੀਤਾ ਜਾਵੇ, ਇਹ ਸਾਡੀ ਮੰਗ ਹੈ। ਦੂਜਾ ਸਾਡੀ ਮੰਗ ਉਹਦੇ 'ਚ ਇਹ ਵੀ ਹੈ ਕਿ ਭਲਾ ਸੈਂਟਰ ਪੱਧਰ ਤੇ ਸਾਡਾ ਘੋਲ ਜਿਹੜਾ ਚੱਲਿਆ ਸੀ ਰੇਲਵੇ ਦੇ ਕੇਸ ਹੋਣ ਜਾਂ ਪੰਜਾਬ ਪੱਧਰ ਤੇ ਪੁਲਿਸ ਕੇਸ, ਉਹ ਵਾਪਸ ਲਏ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮਤਲਬ ਅੱਜ ਡੀਸੀਆਂ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਜੇ ਇਹਦੇ ਤੇ ਕੋਈ ਅਮਲ ਨਾ ਸਰਕਾਰ ਨੇ ਕੀਤਾ ਤੇ ਇਹਨਾਂ ਤੋਂ ਮੰਗ ਕਰਕੇ ਸਰਕਾਰ ਨੂੰ ਭੇਜਿਆ ਜਾਵੇ ਤੇ ਤੁਹਾਡੇ ਲੈਵਲ ਦੀਆਂ ਜਿਹੜੀਆਂ ਮੰਗਾਂ ਉਹਨੂੰ ਲਾਗੂ ਕੀਤਾ, ਜੇ ਨਾ ਕੀਤਾ ਆਉਣ ਵਾਲੇ ਸਮੇਂ 'ਚ ਤਿੱਖੇ ਸੰਘਰਸ਼ ਦਾ ਇਹ ਸਾਹਮਣਾ ਕਰਨ ਵਾਸਤੇ ਸਰਕਾਰ ਤਿਆਰ ਹੋਵੇ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਪਿਛਲੇ ਦਿਨਾਂ ਦੇ ਵਿੱਚ 8 ਅਕਤੂਬਰ ਨੂੰ ਜੋ ਧਰਨੇ ਲਾ ਕੇ ਅਸੀਂ ਮੰਗ ਪੱਤਰ ਦਿੱਤਾ ਸੀ, ਹੜ੍ਹਾਂ ਦੇ ਮਾਮਲੇ 'ਚ ਪੰਜਾਬ 'ਚ ਬਾਰਿਸ਼ਾਂ ਕਾਰਨ ਜਾਂ ਬਿਮਾਰੀਆਂ ਕਾਰਨ ਜੋ ਝਾੜ ਘਟੇ ਨੇ ਉਹਦੇ ਮੁਆਵਜ਼ੇ ਦੀ ਮੰਗ ਕੀਤੀ ਸੀ, ਪਰ ਸਰਕਾਰ ਨੇ ਹਜੇ ਤੱਕ ਪੰਜੀ ਨਹੀਂ ਦਿੱਤੀ ਤੇ ਅਸੀਂ ਮੰਗ ਕਰਦੇ ਹਾਂ ਅੱਜ ਮੰਗ ਪੱਤਰ ਦੇ ਕੇ ਵੀ ਉਹਨਾਂ ਤੇ ਪਹਿਲੀ ਗੱਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਦੂਜੀ ਗੱਲ ਇਹ ਹੈ ਵੀ ਕਣਕ ਦੀ ਬਿਜਾਈ ਜ਼ੋਰਾਂ ਤੇ ਹੈ, ਡੀਏਪੀ ਮਿਲ ਨਹੀਂ ਰਹੀ, ਕਿਸਾਨ ਦੀ ਬਿਜਾਈ ਪਛੜ ਰਹੀ ਹੈ। ਜੇ ਕਿਤੇ ਡੀਏਪੀ ਥੋੜ੍ਹੀ ਮੋਟੀ ਮਿਲ ਰਹੀ ਹੈ, ਉਹਦੇ ਨਾਲ ਨੈਣੋ ਵਰਗੀਆਂ ਤੇ ਗੈਰ ਜ਼ਰੂਰੀ ਖਾਦਾਂ ਦਿੱਤੀਆਂ ਜਾ ਰਹੀਆਂ। ਅਸੀਂ ਡੀਸੀ ਮੈਡਮ ਦੇ ਵੀ ਉਹਦੇ ਲੋਕਲ ਲੈਵਲ ਤੇ ਧਿਆਨ 'ਚ ਲਿਆਂਦਾ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਗੀ। ਪਰਾਲੀ ਦਾ ਜਿੱਥੋਂ ਤੱਕ ਮਾਮਲਾ ਹੈ, ਪਰਾਲੀ ਦੇ ਵਿੱਚ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਵੀ ਅਸੀਂ ਵੱਧ ਤੋਂ ਵੱਧ ਬੇਲਰ ਵਗੈਰਾ ਦੇਵਾਂਗੇ ਤੇ ਪਰ ਨਾ ਉਹ ਬੇਲਰ ਦਿੱਤੇ, ਨਾ ਜਿਹੜੀ ਮੋਰਚੇ ਦੀ ਮੰਗ ਹੈ ਵੀ 7000 ਰੁਪਏ ਪ੍ਰਤੀ ਏਕੜ ਜਾਂ 200 ਰੁਪਏ ਕੁਇੰਟਲ, ਉਹ ਵੀ ਨਹੀਂ ਦਿੱਤਾ। ਜਦੋਂ ਕਿਸਾਨ ਪਰਾਲੀ ਦੇ ਅੱਗ ਲਾਉਂਦਾ, ਉਹਦੀ ਇੱਕ ਬਿਜਾਈ ਜਿਹੜੀ ਲੇਟ ਹੋ ਰਹੀ ਹੈ ਤਾਂ ਉਸ ਤੇ ਪੁਲਿਸ ਪਹੁੰਚਦੀ ਹੈ, ਉਹਦੇ ਪਰਚੇ ਦਿੱਤੇ ਜਾਂਦੇ ਹੈ ਤੇ ਇਹ ਜਿਹੜਾ ਜ਼ਬਰ ਹੈ ਇਹ ਰੋਕੇ ਜਾਣ ਦੀ ਅਸੀਂ ਮੰਗ ਕਰਦੇ ਹਾਂ। ਤੇ ਇਹਦੇ ਨਾਲ ਦੂਜੀਆਂ ਜੁੜੀਆਂ ਹੋਈਆਂ ਮੰਗਾਂ, ਜਿੰਨੇ ਵੀ ਕਿਸਾਨਾਂ ਦੇ ਘੋਲਾਂ ਦੌਰਾਨ ਪਰਚੇ ਹੋਏ ਆ, ਚਾਹੇ ਰੇਲਵੇ ਦੇ ਜਾਂ ਬਿਜਲੀ, ਉਹ ਪਰਚੇ ਸਾਰੇ ਵਾਪਸ ਲਏ ਜਾਣ। ਬਿਜਲੀ ਬਿੱਲ 2025 ਹੈ ਜਿਹੜਾ, ਉਸ ਨੂੰ ਤੁਰੰਤ ਰੋਕਿਆ ਜਾਵੇ ਤੇ ਭਗਵੰਤ ਮਾਨ ਸਰਕਾਰ ਇਸ ਤੇ ਪ੍ਰਵਾਨਗੀ ਨਾ ਦੇਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਦੇ ਰਹੇ ਹਾਂ। ਜੇਕਰ ਸਰਕਾਰ ਇਹਨਾਂ ਦੇ ਕੰਨ ਨਹੀਂ ਧਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼ ਹੈ ਜਿਹੜਾ ਉਹ ਸੰਯੁਕਤ ਕਿਸਾਨ ਮੋਰਚਾ ਉਲੀਕਣ ਲਈ ਮਜਬੂਰ।
ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਬਠਿੰਡੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਹੈ। ਅੱਜ ਅਸੀਂ ਇੱਕ ਪੰਜਾਬ ਤੇ ਸੈਂਟਰ ਸਰਕਾਰ ਨੂੰ ਮੰਗਾਂ ਢੋਕਾਂ ਨੂੰ ਲੈ ਕੇ ਸੰਯੁਕਤ ਮੋਰਚੇ ਵੱਲੋਂ ਮੰਗ ਪੱਤਰ ਦੇਣ ਆਏ ਹਾਂ। ਸਾਰੇ ਪੰਜਾਬ ਦੇ ਵਿੱਚ ਹੀ ਅਸਲ ਬਠਿੰਡੇ ਮਤਲਬ ਜਿੰਨੇ ਵੀ ਡੀਸੀ, ਅਸੀਂ ਇਹ ਮੰਗ ਇੱਕ ਤਾਂ ਖਾਦ ਕਿਹੜੀ ਲੋਕਾਂ ਦੇ ਨਾਲ ਲੁੱਟ ਹੋਈ ਹੈ, ਖਾਦ ਡੀਏ ਉਹ ਮਤਲਬ ਜਿਹੜੇ ਦਿੰਦੇ ਆ ਉਹਦੇ ਨਾਲ ਆ ਦਿੰਦੇ, ਉਹਦੀ ਜਮਾਂ ਲੋੜ ਨਹੀਂ ਹੁੰਦੀ ਕਿਸਾਨ ਨੂੰ, ਕਿ ਕਿਸਾਨ ਲਈ ਪੈਸੇ ਹੀ ਨਹੀਂ ਹੁੰਦਾ ਡੀਏਪੀ ਲੈਣ ਤਾਂ ਹੀ ਹਾਲਤ ਮਾੜੀ ਹੈ। ਉਹ ਮੰਗਾਂ ਨੂੰ ਲੈ ਕੇ ਜਿਹੜੀ ਢੁੱਕਦੀ ਮੰਗ ਆ ਪਰਾਲੀ ਵਾਲੀ, ਪਰਾਲੀ ਵਾਲੀ ਮੁੱਦੇ ਤੇ ਪੰਜਾਬ ਸੈਂਟਰ ਸਰਕਾਰ ਨਾਲ ਬੜੇ ਵਾਰੀ ਮੀਟਿੰਗਾਂ ਹੋਈਆਂ ਵੀ ਇਹਦਾ ਕੋਈ ਪ੍ਰਬੰਧ, ਢੁਕਵਾਂ ਪ੍ਰਬੰਧ ਕੀਤਾ ਜਾਵੇ। ਸਰਕਾਰ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ ਤੇ ਕਿਸਾਨ ਆ ਜਿਹੜੇ, ਕਿਸਾਨਾਂ ਨੂੰ ਕਹਿੰਦੇ ਹੁਣ ਬੇਲਰ ਦੇ ਤੇ ਕੋਈ ਪਿੰਡਾਂ ਦੇ ਵਿੱਚ ਬੇਲਰ ਨਹੀਂ ਦਿੱਤਾ, ਜੇ ਕੋਈ ਗੱਠਾਂ ਵਾਲੀ ਮਸ਼ੀਨ ਹੈ ਉਹ ਕੁਛ ਮਤਲਬ ਖੇਤਾਂ ਨੂੰ ਜਾਂਦੀਆਂ। ਅੱਜ ਜਿਹੜੀ ਕਿਸਾਨ ਦੀ ਜ਼ਮੀਨ ਹੈ, ਪਾਣੀ ਮਤਲਬ ਰੌਣੀ ਕਰੀ ਪਈ ਹੈ, ਰੌਣੀ ਸੁੱਕੀ ਜਾਂਦੀ, ਜਿਹੜੇ ਕੱਸੀ ਆ ਸੂਏ ਸਾਰੇ ਸੁੱਕੇ ਪਏ ਆ। ਇਹ ਸਾਰਾ ਕੁਝ ਧਿਆਨ ਚ ਖਾਤਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇੱਥੋਂ ਦੇ ਡੀਸੀ ਬਠਿੰਡੇ ਨੂੰ ਮੰਗ ਪੱਤਰ ਦੇਣ ਆਏ ਆ ਤੇ ਨਾਲ ਹੀ ਜੋ ਵੀ ਜਿਹੜਾ ਝਾੜ ਘੱਟ ਹੈ ਝੋਨੇ ਦਾ ਉਹਦਾ ਬੋਨਸ ਦਿੱਤਾ ਜਾਵੇ। ਤੇ ਇਹ ਮੰਗਾਂ ਨੂੰ ਲੈ ਕੇ ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਵੀ ਕਿਸਾਨ ਦੇ ਉੱਤੇ ਕੋਈ ਦਰਜ ਕਰਨਗੇ ਜਾਂ ਖੇਤਾਂ ਦੇ ਵਿੱਚ ਉਹਨਾਂ ਨੂੰ ਖਵਾਰੀ ਹੋਊਗੀ, ਅਸੀਂ ਉਹਨਾਂ ਮਤਲਬ ਸਾਹਮਣਾ ਕਰਾਂਗੇ।